ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਆ ਰਹੀ ਹੈ, ਜਿੱਥੇ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਕੋਲੋਂ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਨਾਂ ਤੇ ਪਚੱਤਰ ਲੱਖ ਰੁਪਏ ਦੀ ਫਿਰੌਤੀ ਮੰਗਣ ਵਾਲੇ ਨੂੰ ਪੁਲਿਸ ਨੇ ਕੀਤਾ ਹੈ ਗ੍ਰਿਫਤਾਰ। ਵੱਡੀ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਾਰੈਂਸ ਬਿਸ਼ਨੋਈ ਗੈਂਗਸਟਰ ਦੇ ਨਾਂ ਤੇ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਕੋਲੋਂ ਫਿਰੌਤੀ ਮੰਗਣ ਵਾਲੇ ਨੂੰ ਪੁਲਿਸ ਨੇ ਕੀਤਾ ਹੈ ਗ੍ਰਿਫਤਾਰ। ਵਿਦੇਸ਼ੀ ਨੰਬਰ ਤੋਂ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਨੂੰ ਕਾਲ ਕਰਕੇ ਆਪਣੇ ਆਪ ਨੂੰ ਲਾਰੈਂਸ ਬਿਸ਼ਨੋਈ ਗਰੁੱਪ ਦਾ ਬੰਦਾ ਦੱਸ ਕੇ ਪਚੱਤਰ ਲੱਖ ਰੁਪਏ ਦੀ ਫਿਰੌਤੀ ਮੰਗਣ ਵਾਲੇ ਨੌਜਵਾਨ ਨੂੰ ਪੁਲਿਸ ਨੇ ਲਗਭਗ ਦਸ ਦਿਨਾਂ ਦੇ ਵਿੱਚ ਹੀ ਟਰੇਸ ਕਰ ਲਿਆ ਹੈ। ਵੱਡੀ ਸਫਲਤਾ ਗੁਰਦਾਸਪੁਰ ਦੇ ਪੁਲਿਸ ਸਟੇਸ਼ਨ ਤਿੱਬੜ ਨੂੰ ਮਿਲੀ ਹੈ। ਇਸ ਨੌਜਵਾਨ ਨੇ ਫੋਨ ਤੇ ਆਪਣਾ ਨਾਂ ਯਾਸੀਨ ਅਖਤਰ ਦੱਸਿਆ ਸੀ ਅਤੇ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਸੰਦੀਪ ਸਿੰਘ ਕੰਗ ਨੂੰ ਧਮਕੀ ਦਿੱਤੀ ਸੀ ਕਿ ਜੇਕਰ ਇਹ ਪੈਸੇ ਨਾ ਦਿੱਤੇ ਗਏ ਤਾਂ ਉਸ ਨੂੰ ਅਤੇ ਉਸ ਦੇ ਭਰਾ ਹਰਮਨਪ੍ਰੀਤ ਕੰਗ ਨੂੰ ਜਾਨੋਂ ਮਾਰ ਦਿੱਤਾ ਜਾਏਗਾ। ਥਾਣਾ ਤਿੱਬੜ ਦੀ ਪੁਲਿਸ ਵੱਲੋਂ ਜਾਲ ਵਿਛਾ ਕੇ ਫਿਰੌਤੀ ਦੇ ਦੋ ਲੱਖ ਰੁਪਏ ਸਮੇਤ ਇਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਨਾਂ ਤੇ ਪਚੱਤਰ ਲੱਖ ਰੁਪਏ ਦੀ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਕੋਲੋਂ ਫਿਰੌਤੀ ਮੰਗਣ ਵਾਲੇ ਨੂੰ ਤਿੱਬੜ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਲਗਾਤਾਰ ਇਹ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਇੱਕ ਅ, ਸੰਦੀਪ ਸਿੰਘ ਕੰਗ ਵਾਸੀ ਅ, ਭੰਗਵਾ ਦੇ ਹੈਗੇ ਆ, ਜੋ ਏਜੰਟ ਦਾ ਕੰਮ ਕਰਦੇ ਆ ਤੇ ਔਸੀ ਹੱਬ ਕਰਕੇ ਇਹਨਾਂ ਦਾ ਟਰੈਵਲ ਏਜੰਟ ਦਾ ਸ਼ਾਪ ਹੈਗੀ ਆ ਜ- ਜੇਲ੍ਹ ਰੋਡ ਤੇ। ਇਹਨਾਂ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀਗੀ ਕਿਸੇ ਬੰਦੇ ਦੀ, ਆਪਣੇ ਆਪ ਨੂੰ ਲਾਰੈਂਸ ਬਿਸ਼ਨੋਈ ਗਰੁੱਪ ਦਾ ਬੰਦਾ ਕਹਿ ਕੇ ਕਿ ਮੈਨੂੰ ਅ, ਪਚੱਤਰ ਲੱਖ ਦਿੱਤਾ ਜਾਵੇ, ਫਿਰੌਤੀ ਮੰਗੀ ਸੀਗੀ, ਜਿਸ ਦੇ ਵਿੱਚ ਅਸੀਂ ਫਰਦਰ ਕੰਮ ਕਰਦੇ ਹੋਏ ਕੱਲ ਟਰੈਪ ਲਾਇਆ ਸੀਗਾ ਤੇ ਫਿਰੌਤੀ ਦੀ ਤੇ ਆਪਾਂ ਡਿਲੀਵਰੀ ਕਰਨ ਜਾਂਦੇ ਹੈਗੇ, ਫਿਰ ਉਦੋਂ ਮੌਕੇ ਤੇ ਫਿਰ ਇਹਨੂੰ ਕਾਬੂ ਕੀਤਾ ਗਿਆ ਸੀ। ਜਿਹੜੀ ਕਾਲ ਆਉਂਦੀ ਸੀ ਉਹ ਬਾਹਰਲੇ ਅ, ਦੇਸ਼ ਦਾ ਨੰਬਰ WhatsApp ਕਾਲ ਆਉਂਦੀ ਸੀਗੀ। ਬਾਕੀ ਇਸ ਦੇ ਲਿੰਕਸ ਅਸੀਂ ਵੈਰੀਫਾਈ ਕਰਨ ਰਹੇ ਆ, ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕੁਝ ਡਿਟੇਲਸ ਅਸੀਂ ਅਜੇ ਲੈ ਰਹੇ ਹਾਂ ਤੇ ਉਸ ਤੋਂ ਬਾਅਦ ਜੋ ਵੀ ਡਿਟੇਲਸ ਆਉਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਅ, ਫਿਰੌਤੀ ਦੇ ਮਾਮਲੇ ਦੇ ਵਿੱਚ ਇਸ ਮੁੰਡੇ ਤੇ ਕੋਈ ਪਰਚਾ ਦਰਜ ਨਹੀਂ ਹੈਗਾ। ਇਨਵੈ- ਜਿੱਦਾਂ ਡਾਟਾ ਸਾਡੇ ਕੋਲ ਆ ਜਾਂਦਾ, ਕੁਝ ਟੈਕਨੀਕਲ ਡਾਟਾ ਹੀ ਮੰਗਾਇਆ ਹੋਇਆ, ਜਿਹੜਾ ਟੈਕਨੀਕਲ ਡਾਟਾ ਆ ਜਾਏਗਾ ਉਸ ਦੇ ਹਿਸਾਬ ਨਾਲ ਫਿਰ ਕਾਰਵਾਈ ਜੋ ਵੀ ਫਰਦਰ ਇਹਦੇ ਲਿੰਕਸ ਪਤਾ ਲੱਗ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੱਥੋਂ ਆਉਂਦਾ ਹੈ, ਕੌਣ ਕੌਣ ਬੰਦੇ ਦੇ ਨਾਲ ਜੁੜਿਆ ਵਾ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਇਹਦੇ ਕੋਲ ਫਿਰੌਤੀ ਇਹਦੇ ਦੋ ਲੱਖ ਰੁਪਏ ਜਿਹੜੀ ਸੀ ਉਹ ਬਰਾਮਦ ਕਰ ਲਈ ਗਈ ਹੈ, ਜੋ ਫਿਰੌਤੀ ਦੇ ਪੈਸੇ ਸੀ।